ਉਹ ਸਰਪੰਚਾ, ਜਿਹੜੇ ਹਿਸਾਬ ਨਾਲ ਤੇਰੇ ਕੰਮ ਢਿੱਲੇ ਆ ਨਾ, ਮੈਨੂੰ ਲੱਗਦਾ ਨਹੀਂ ਗਾਂਹ ਵਾਰੀ ਆਉਣੀ ਆਪਣੀ।
ਉਹ ਕਿਉਂ ਨਹੀਂ ਆਉਣੀ ਵਾਰੀ? ਉਹ ਵਾਰੀ ਕੰਮਾਂ ਨਾਲ ਆਉਂਦੀ ਹੁੰਦੀ ਆ ਤੇ ਆਪਣੇ ਕੰਮ ਬੋਲਦੇ ਆ।
ਉਹ ਕਿਹੜੇ ਕੰਮ ਕੀਤੇ ਤੂੰ? ਉਦੋਂ ਦੇ ਮੋਢੇ ਤੇ ਹੱਥ ਰੱਖ ਕੇ ਕਹਿਣਾ ਕਿ ਗਰਾਊਂਡ ਦੇ ਵਿੱਚ ਲਾਈਟਾਂ ਲਵਾ ਕੇ ਤੇ ਸਟੇਡੀਅਮ ਬਣਾ ਦੂੰਗਾ। ਆ ਡੰਗਰ ਚਰਨ ਡਏ ਉੱਥੇ, ਕਦੋਂ ਲਵਾਉਣੀਆਂ ਲਾਈਟਾਂ?
ਕੋਈ ਨਹੀਂ, ਹੁਣ ਵੀ ਮੋਢੇ ਤੇ ਹੱਥ ਰੱਖ ਕੇ ਕਹਿਣਾ ਵਾ, ਉਹ ਜਵਾਨਾ, ਉਹ ਵੇਖੋ ਲਾ ਤਾਰ ਜਗੀ ਕਿ ਨਹੀਂ ਲੈਟ?
ਵਾਹ ਠੀਕ ਆ, ਤੂੰ ਕਾਹਦੀਆਂ ਲਾਈਟਾਂ ਲਵਾਉਣੀਆਂ, ਤੇਰੀ ਤੇ ਆਪਣੀ ਲਾਈਟ ਢਿੱਲੀ ਆ।
ਉਹ ਕੋਈ ਨਹੀਂ ਗੋਰਿਆ, ਲੱਗ ਜਾਣਗੀਆਂ ਲਾਈਟਾਂ ਵੀ। ਹੋਰ ਕੋਈ ਸੇਵਾ ਦੱਸ।
ਓਏ ਆ ਲਾਗਦੇ ਪਿੰਡ ਲੋਕਾਂ ਦੇ ਕੋਠੇ ਆ, ਇਹ ਕੋਠੇ ਬਣਾ ਦੇ।
ਤੇ ਕੋਠੇ ਸ਼ੋਏ ਤੇ ਹੈਗੇ ਆਪਾਂ।
ਕਿੱਥੇ ਆ?
ਤੇ ਉਹ ਹਵੇਲੀ ਮਗਰ ਵੇਖਣ ਨਹੀਂ ਡਿਆ, ਕੋਠੀ ਪਾਉਣੇ ਆਪਾਂ।
ਓਏ ਉਹ ਤਾਂ ਤੂੰ ਆਪਣੇ ਪਾਉਣ ਡਿਆ, ਮੈਂ ਲੋਕਾਂ ਦੀ ਗੱਲ ਕਰਦਾ ਜਿਨ੍ਹਾਂ ਕੋਲ ਵੋਟਾਂ ਪਵਾਈਆਂ ਈ।
ਉਹ ਕੋਈ ਨਹੀਂ, ਵੋਟਾਂ ਵਾਲਿਆਂ ਦੇ ਵੀ ਪਾ ਦਾਂਗੇ। ਉਹ ਪਹਿਲਾਂ ਪਿੰਡ ਦੇ ਮੋਹਤਬਾਰ ਬੰਦੇ ਦਾ ਤੇ ਕੰਮ ਹੋਵੇ, ਸਰਪੰਚ ਦਾ ਵਿਕਾਸ ਹੋਊਗਾ ਤੇ ਲੋਕਾਂ ਦਾ ਵੀ ਹੋ ਜਾਊਗਾ। ਹੋਰ ਸੇਵਾ ਦੱਸ ਕੋਈ।
ਉਹ ਸੇਵਾ ਨੂੰ ਫਿਰ ਇੱਥੇ ਛਬੀਲ ਲਾ ਦੇ, ਜਿਹੜਾ ਕੰਮ ਕਹਿਣ ਡਿਆ ਉਹ ਕਰਦਾ ਨਹੀਂ ਆ। ਉਹ ਹੋਰ ਨਹੀਂ ਕੋਈ ਤੇ ਪਿੰਡ ਦੀਆਂ ਮੜੀਆਂ ਪੱਕੀਆਂ ਕਰਵਾ ਦੇ।
ਹਾਂ ਬਲਛਣਿਆ, ਮੜੀਆਂ ਪੱਕੀਆਂ ਕਰਾ ਦੇ, ਉਹ ਕੱਚੀਆਂ ਝੋਟ ਉੱਠ ਭੱਜਦੇ ਆ।
ਓਏ ਉੱਠ ਉੱਠ ਨਹੀਂ ਭੱਜਦੇ, ਲੋਕੀ ਤੇ ਭੱਜਦੇ ਨਾ ਉਧਰ ਨੂੰ ਜਦੋਂ ਕੋਈ ਮਰ ਜਾਂਦਾ।
ਗੋਰਿਆ, ਉੱਥੇ ਕਿਹੜਾ ਰੋਜ਼ ਰੋਜ਼ ਜਾਣਾ ਲੋਕਾਂ ਨੇ, ਜਿਹੜੇ ਅੱਗੇ ਗਏ ਮੁੜ ਆਏ ਆ।
ਕੋਈ ਨਹੀਂ ਆ, ਠੰਡਾ ਰਹਿ। ਹੋਰ ਕੋਈ ਦੱਸ ਸੇਵਾ।
ਉਹ ਪੁਲੀਆਂ ਪੱਕੀਆਂ ਕਰਵਾ ਦੇ।
ਤੇ ਪੁਲੀਆਂ ਕਰਾਈਆਂ ਤੇ ਹੈਗੀਆਂ।
ਉਹ ਪੁਲੀਆਂ ਕਰਾਈਆਂ ਈ, ਪੂਰੇ ਜੇ ਪਾਤੇ, ਸਾਈਕਲ ਵੀ ਨੀ ਲੰਘਦਾ ਉੱਤੋਂ ਦੀ।
ਤੇ ਤੂੰ ਅਠਾਰਾਂ ਚੱਕੀ ਲੰਘਾਉਣੀ ਆ? ਉਹ ਮੈਂ ਤੇ ਆਪ ਫੱਟੇ ਰੱਖ ਰੱਖ ਲੰਘਣ ਡਿਆ। ਉਹ ਕੋਈ ਨਹੀਂ, ਉਹ ਜਦੋਂ ਸਾਰਿਆਂ ਦੀਆਂ ਬਣ ਗਈਆਂ ਨਾ, ਤੁਹਾਡੀਆਂ ਵੀ ਬਣ ਜਾਣਗੀਆਂ। ਹੋਰ ਸੇਵਾ ਦੱਸ ਕੋਈ ਸਾਡੇ ਲਾਇਕ।
ਉਹ ਆ ਗਏ ਫਿਰ ਦੱਸ ਦੇ ਤੈਨੂੰ ਤੇਰੀ ਸੇਵਾ।
ਉਹ ਇਹ ਕਿੱਧਰ ਆ ਗਏ ਆ?